ਸਭ ਤੋਂ ਪਹਿਲਾਂ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਕਿਸ ਤਰੀਕੇ ਨਾਲ ਇੱਕ ਟਿੱਪਰ ਨੇ, ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਰੋਡ ਤਾਂ ਪੱਟੀ ਹੈ, ਪਰ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਖੰਭੇ ਵੀ ਜਿਹੜੇ ਨੇ ਕਾਫੀ ਜ਼ਿਆਦਾ ਪੱਟੇ ਹੈ। ਜਿਹੜੀਆਂ ਤਸਵੀਰਾਂ ਆ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਤਾਰ-ਤਾਰ ਹੋਈ ਪਈ ਹੈ ਸਾਰੇ ਇੱਕ ਪਾਸੇ। ਸੋ ਸਾਡੇ ਨਾਲ ਹੋਰ ਵੀ ਲੋਕ ਇੱਥੇ ਮੌਜੂਦ ਨੇ। ਭਾਜੀ, ਦੱਸੋਗੇ ਕਿਸ ਤਰੀਕੇ ਨਾਲ ਹਾਦਸਾ ਜਿਹੜਾ ਵਾਪਰਿਆ, ਕਿੱਦਾਂ ਵਾਪਰਿਆ?
ਹਾਦਸਾ ਜਿਹੜਾ ਇਹਦਾ ਰਾਤੀ 1:30-2 ਵਜੇ ਦੇ ਕਰੀਬ ਆਇਆ, ਜੋ ਸਾਨੂੰ ਸੀਸੀਟੀਵੀ ਫੁਟੇਜ ਤੋਂ ਪਤਾ ਲੱਗਿਆ ਹੈ ਵੀ ਇੱਕ ਟਿੱਪਰ ਨਿਕਲਿਆ ਹੈ। ਉਹ ਟਿੱਪਰ ਦੇ ਨਿਕਲਣ ਦਾ ਜਿਹੜਾ ਉਹਨੇ ਸਾਈਡ ਤੋਂ ਕੱਢਣ ਦੀ ਕੋਸ਼ਿਸ਼ ਕੀਤੀ ਹੈ, ਉਹ ਸਾਈਡ ਤੋਂ ਤਾਂ ਕੱਢੀ ਕਿਉਂਕਿ ਇੱਥੇ ਟਰੋਲਾ ਖੜਾ ਸੀ, ਕਿਉਂਕਿ ਇਹ ਗਟਰ ਖਰਾਬ ਸੀਗਾ। ਤੇ ਜਿਹਨੂੰ ਉਹ ਬਚਾਉਂਦੇ ਬਚਾਉਂਦੇ ਉਹਦਾ ਜਿਹੜਾ ਟਿੱਪਰ ਹੈ ਉਹ ਤਾਰਾਂ ਦੇ ਨਾਲ ਉਲਝ ਗਿਆ ਤੇ ਉਹ ਖਿੱਚਦਾ ਲੈ ਕੇ ਗਿਆ। ਜਿੰਨੀਆਂ ਵੀ ਤਾਰਾਂ ਸੀਗੀਆਂ ਸਾਰੀਆਂ ਖੰਭੇ ਨਾਲ ਖੜੀਸਦਾ, ਸਾਰੇ ਮੋਟੀ ਤਾਰ ਸੀਗੀ ਤੇ ਉਹਦੇ ਨਾਲ ਕਰਕੇ ਉਹ ਸਾਰਾ ਖੜੀਸਦਾ ਗਿਆ ਤੇ ਸਾਰੇ ਖੰਭੇ ਜਿਹੜੇ ਡਾਊਨ ਥੱਲੇ ਡਿੱਗ ਗਏ ਤੇ ਜਿਹਦੇ ਕਰਕੇ ਕਾਫੀ ਨੁਕਸਾਨ ਹੋਇਆ ਹੈ ਸਰਕਾਰ ਦਾ ਵੀ। ਲੇਕਿਨ ਇਹ ਇੱਕ ਤਰ੍ਹਾਂ ਤੋਂ ਬਚਾਅ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਅਗਰ ਇਹੀ ਹਾਦਸਾ
ਕਿਤੇ ਹੋ ਵੀ ਸਕਦਾ ਸੀਗਾ, ਕਿਉਂਕਿ ਬਿਜਲੀ ਦਾ ਕੰਮ ਆ, ਕਾਫੀ ਖੰਭੇ ਟੁੱਟੇ ਨੇ, ਕਾਫੀ ਜ਼ਿਆਦਾ ਨੁਕਸਾਨ ਜਿਹੜਾ ਆ ਉਹ ਹੋ ਜਾਂਦਾ।
ਹਾਂਜੀ, ਬਿਲਕੁਲ ਨੁਕਸਾਨ ਹੋ ਸਕਦਾ ਸੀ। ਪਹਿਲੇ ਰਾਤ ਦਾ ਟਾਈਮ ਸੀਗਾ, ਰਾਤ ਨੂੰ ਵਾਹਨ, ਹੈਵੀ ਵਾਹਨ ਜ਼ਰੂਰ ਆਉਂਦੇ ਨੇ, ਲੇਕਿਨ ਇਹ ਕੋਈ ਮੋਟਰਸਾਈਕਲ, ਸਕੂਟਰ, ਕੋਈ ਆਮ ਪਬਲਿਕ ਨਹੀਂ ਸੀਗੀ, ਤਾਂ ਉਹ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ। ਲੇਕਿਨ ਸਰਕਾਰ ਦਾ ਨੁਕਸਾਨ ਵੀ ਸਾਡਾ ਨੁਕਸਾਨ ਆਪਣਾ ਹੀ ਹੈ ਤੇ ਇਹਦੇ 'ਚ ਬਹੁਤ ਨੁਕਸਾਨ ਵੀ ਹੋਇਆ। ਖੰਭੇ ਵੀ ਟੁੱਟੇ ਨੇ, ਕਾਫੀ ਡਿੱਗੇ ਨੇ ਔਰ ਕਈਆਂ ਦੀ ਛੱਤਾਂ ਦੇ ਉੱਤੇ ਜਾ ਕੇ ਖੰਭੇ ਵੱਜੇ ਨੇ। ਛੱਤਾਂ ਦੇ ਕਈ ਮਜ਼ਦੂਰ ਲੋਕ ਵੀ ਸੋ ਰਹੇ ਸੀ, ਰਾਤ ਦਾ ਟਾਈਮ ਸੀ ਜਿਵੇਂ, ਤੇ ਉਹਨਾਂ ਦਾ ਵੀ ਥੋੜਾ ਕਿਤੇ ਨਾ ਕਿਤੇ ਬਚਾਅ ਜ਼ਰੂਰ ਹੋਇਆ। ਤੇ ਮੇਨ ਉਹਦਾ ਕਾਰਨ ਇਹ ਹੈ ਕਿ ਜਿਹੜਾ ਖੱਡਾ ਤੁਸੀਂ ਦੇਖ ਰਹੇ ਹੋ, ਇਹ ਗਟਰ ਦਾ ਸੀਵਰੇਜ ਦਾ ਕੰਮ ਹੈ, ਇਹ ਬਹੁਤ ਪੁਰਾਣਾ, ਇਹ 'ਚ ਦਿੱਕਤ ਆ ਰਹੀ ਹੈ ਜੋ ਕਿ ਸਹੀ ਹੋਣ ਦੇ ਚਾਂਸ ਇਹਦੇ ਬਹੁਤ ਘੱਟ ਲੱਗਦੇ ਨੇ। ਹਰ ਵਾਰ ਇਹਨੂੰ ਰਿਪੇਅਰ ਕੀਤਾ ਜਾਂਦਾ, ਲੇਕਿਨ ਫਿਰ ਮੁੜ ਕੇ ਇਹਦੇ 'ਚ ਪ੍ਰੋਬਲਮ ਆ ਜਾਂਦੀ ਹੈ। ਹੁਣ ਤੁਸੀਂ ਇਹ ਖੱਡਾ ਦੇਖੋਗੇ, ਮਹੀਨਾ ਵੀ ਨਹੀਂ ਹੋਇਆ ਜੀ ਇਹਨੂੰ ਰਿਪੇਅਰ ਕਰਕੇ ਗਏ ਸੀਗੇ ਤੇ ਇਹਦੇ ਵਿੱਚ ਸਾਫ਼ ਪਤਾ ਲੱਗ ਰਿਹਾ ਕਿ ਜਿਵੇਂ ਕਿ ਮਟੀਰੀਅਲ ਜਿਹੜਾ ਹੈਗਾ ਉਹ ਥੋੜਾ ਘੱਟ ਯੂਜ਼ ਕੀਤਾ ਗਿਆ। ਸੋ ਇਹ ਬੇਨਤੀ ਹੈ ਕਿ ਅਗਰ ਇਹਨੂੰ ਥੋੜਾ ਕਰਵਾਇਆ ਜਾਵੇ ਸਹੀ।
ਬਾਰ-ਬਾਰ ਤੁਸੀਂ ਇਸ ਚੀਜ਼ ਦੀ ਗੱਲ ਕਰ ਰਹੇ ਹੋ ਕਿ ਸੀਵਰ ਦੇ ਵਿੱਚ ਬਾਰ-ਬਾਰ ਲਗਾਤਾਰ ਹੀ ਪ੍ਰੋਬਲਮ ਆ ਰਹੀ ਸੀਗੀ, ਐਮਐਲਏ ਸਾਹਿਬ ਨੂੰ ਕੰਪਲੇਂਟ ਨਹੀਂ ਗਈ ਵੀ ਕਿਸ
ਐਮਐਲਏ ਸਾਹਿਬ ਨੂੰ ਕੰਪਲੇਂਟ ਕੀਤੀ ਹੈ ਜੀ, ਉਹਨਾਂ ਨੇ ਇੱਕ ਵਾਰ ਇੱਥੇ ਮੁਆਇਨਾ ਵੀ ਦੇਖਿਆ ਸੀ, ਉਹਨਾਂ ਨੇ ਇਹੀ ਕੰਮ ਸ਼ੁਰੂ ਕਰਵਾਇਆ। ਉਹਨਾਂ ਦੇ ਸਦਕਾ ਇੱਥੇ ਹੋਰ ਵੀ ਬਹੁਤ ਸਾਰੇ ਕੰਮ ਹੋਏ ਨੇ। ਸੋ ਬੇਨਤੀ ਵੀ ਇਹੀ ਕਰਾਂਗੇ, ਐਮਐਲਏ ਸਾਹਿਬ ਨੂੰ ਵੀ ਕਵਾਂਗੇ ਤੇ ਬਾਕੀ ਹੋਰ ਵੀ ਜਿੰਨੇ ਆਪਣੇ ਨੁਮਾਇੰਦੇ ਨੇ ਸਭ ਨੂੰ।
ਅੱਛਾ, ਦੱਸ ਸਕਦੇ ਹੋ ਕਿ ਕਿੰਨੇ ਖੰਭੇ ਜਿਹੜੇ ਨੇ ਉਹ ਪੱਟੇ ਗਏ ਨੇ?
ਮੈਡਮ, ਖੰਭਿਆਂ ਦੀ ਕਾਊਂਟਿੰਗ ਤੋਂ ਵੈਸੇ ਤੁਸੀਂ ਦੇਖ ਸਕਦੇ ਹੋ ਕਿ ਘੱਟੋ ਘੱਟ ਨਹੀਂ 10-12 ਖੰਭੇ ਤਾਂ ਨੀਅਰ ਅਬਾਊਟ ਪੱਟੇ ਹੀ ਗਏ ਨੇ ਜੀ। ਤੇ ਇਹਦੇ ਕਰਕੇ ਹੋਰ ਅਸਰ ਪਿਆ। ਆਹ ਮੰਦਰ ਸਾਡਾ ਮੰਦਰ ਹੈ ਜੀ ਇੱਧਰਲੇ ਪਾਸੇ ਆ, ਇੱਕ ਤਾਂ ਆਹ ਖੰਭਾ ਟੁੱਟ ਗਿਆ ਜੀ, ਇੱਕ ਉਹ ਮੰਦਰ ਦੇ ਸਾਹਮਣੇ ਜਿਹੜਾ ਖੰਭਾ ਆ ਉਹ ਖਿੱਚ ਪੈਣ ਕਰਕੇ ਉਹ ਵੀ ਟੇਢਾ ਹੋ ਚੁੱਕਿਆ ਜੇ ਤੁਸੀਂ ਉੱਥੇ ਜ਼ੂਮ ਕਰਕੇ ਦੇਖ ਸਕਦੇ ਹੋ। ਤੇ ਅੱਜ ਸਾਡਾ ਵੀਰਵਾਰ ਦਾ ਦਿਨ, ਸਾਈਂ ਸੰਧਿਆ ਵੀ ਸੀਗੀ ਤੇ ਉਹ ਸਾਨੂੰ ਪ੍ਰੋਗਰਾਮ ਜਿਹੜਾ ਕੈਂਸਲ ਕਰਨਾ ਪਿਆ, ਕਿਉਂਕਿ ਜੇਕਰ ਸੰਗਤ ਆਏਗੀ ਤੇ ਸੰਗਤ ਨੂੰ ਮੁਸ਼ਕਿਲ ਪਰੇਸ਼ਾਨੀ ਹੋ ਸਕਦੀ ਹੈ।
ਰਾਤੀ ਇਹ ਹਾਦਸਾ ਜਦੋਂ ਹੋਇਆ, ਕਿੰਨੇ ਕੁ ਟਾਈਮ ਜਿਹੜਾ ਹੋਇਆ ਸੀਗਾ, ਕਿੰਨੇ ਕੁ ਵਜੇ ਸੀਗੇ?
ਇਹ ਕੈਮਰੇ 'ਚ ਰਿਕਾਰਡਿੰਗ ਦੇ ਹਿਸਾਬ ਨਾਲ ਤਾਂ ਰਾਤੀ 11, 1, 1:30 ਵਜੇ ਦੀ ਗੱਲ ਹੈ।
ਤੁਹਾਨੂੰ ਪਤਾ ਨਹੀਂ ਲੱਗਿਆ ਜਦੋਂ ਖੰਭੇ ਡਿੱਗੇ ਨੇ, ਆਵਾਜ਼ ਆਈ?
ਨਹੀਂ, ਖੰਭੇ ਦੀ ਡਿੱਗੇ, ਜਿਵੇਂ ਲੋਕ ਇੱਥੇ ਦੇ ਦੱਸ ਰਹੇ ਨੇ ਵੀ ਰਾਤ ਨੂੰ ਬਹੁਤ ਜ਼ਿਆਦਾ ਇੱਕ ਧਮਾਕਾ ਜਿਹਾ ਹੋਇਆ ਤੇ ਲੋਕ ਸਾਰੇ ਭੱਜੇ ਬਾਹਰ ਆਏ, ਲੇਕਿਨ ਉਦੋਂ ਤੱਕ ਟਿੱਪਰ ਜਿਹੜਾ ਜਾ ਚੁੱਕਿਆ ਸੀਗਾ।
ਜਾ ਚੁੱਕਿਆ ਸੀ।
ਹਾਂਜੀ।
ਦੱਸੋਗੇ ਕਿ ਸਰ ਕਿੰਨੇ ਕੁ ਟਿੱਪਰ ਸੀਗੇ? ਜਿਹਦੇ ਇੱਕ ਸੀਗੇ, ਇਸ ਤੋਂ ਇਲਾਵਾ ਇੱਕ ਹੋਰ ਵੀ ਸੀ?
ਇੱਕੋ ਹੀ ਟਿੱਪਰ ਸੀਗਾ।
ਇੱਕ ਟਿੱਪਰ ਦੇ ਬਾਰੇ ਚ ਕਹਿੰਦੇ ਸੀਗੇ, ਮੈਂ ਤਾਂ ਥਾ ਨਹੀਂ ਇੱਧਰ, ਤਾਂ ਮੈਂ ਇਸ ਦੇ ਬਾਰੇ ਚ ਪੂਰੇ ਦੱਸ ਨਹੀਂ ਸਕਦਾ, ਲੇਕਿਨ ਜਿਹੜੀ ਰਿਕਾਰਡਿੰਗ ਹੈ ਉਹਦੇ ਅਕੋਰਡਿੰਗ ਤਾਂ ਇਹੀ ਹੈ ਕਿ ਟਿੱਪਰ ਇੱਧਰੋਂ ਨਿਕਲਿਆ ਸੀਗਾ।
ਕਿਤੇ ਕਾਫੀ ਨੁਕਸਾਨ ਵੀ ਹੋਇਆ, ਦੁਕਾਨਾਂ ਦਾ ਵੀ ਕਾਫੀ ਨੁਕਸਾਨ ਹੋਇਆ, ਖੰਭਿਆਂ ਦਾ ਵੀ ਹੋਇਆ।
ਕੈਮਰੇ 'ਚ ਦਿਖਾ ਸਕਦੇ ਹੋ, ਇੱਧਰਲੇ ਪਾਸੇ ਜਦੋਂ ਖੰਭੇ ਟੁੱਟ ਕੇ ਡਿੱਗੇ ਨੇ ਤੇ ਉਹ ਦੁਕਾਨਾਂ ਦੇ ਉੱਪਰਲੇ ਪਾਸਿਓਂ ਵੀ ਛੱਤਾਂ ਦੇ ਉੱਤੇ ਵੀ ਲੱਗਿਆ ਨੇ, ਕਾਫੀ ਨੁਕਸਾਨ ਹੋਇਆ। ਲੇਕਿਨ ਸ਼ੁਕਰ ਇਸ ਗੱਲ ਦਾ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜਾਨੀ ਨੁਕਸਾਨ ਹੋ ਜਾਂਦਾ ਤਾਂ ਮੁਸ਼ਕਲ ਹੋ ਜਾਂਦੀ ਜੀ। ਜਾਨੀ ਨੁਕਸਾਨ ਕੋਈ ਨਹੀਂ ਹੋ ਪਾਇਆ ਤੇ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਹਾਂ। ਵੈਸੇ ਸਾਡੇ ਐਮਐਲਏ ਸਾਹਿਬ ਬੱਗਾ ਸਾਹਿਬ ਨੇ, ਉਹਨਾਂ ਨੇ ਪਿਛਲੇ ਦਿਨੀ ਵੀ ਸਰਕਾਰ ਨਾਲ ਮੀਟਿੰਗ ਕੀਤੀ ਸੀ, ਮੁੱਦਾ ਚੱਕਿਆ ਸੀਗਾ ਵੀ ਜਿਹੜੀ ਬਿਜਲੀ ਦੀਆਂ ਤਾਰਾਂ ਨੇ ਗਰਮੀਆਂ ਦੇ ਆਮ ਤੌਰ ਤੇ ਸੀਜ਼ਨ ਦੇ ਵਿੱਚ ਢਿੱਲੀਆਂ ਪੈ ਜਾਂਦੀਆਂ ਨੇ ਤੇ ਤਾਰਾਂ ਦਾ ਜੰਜਾਲ ਬਹੁਤ ਜ਼ਿਆਦਾ, ਵੀ ਕਿਉਂ ਨਾ ਇਹਨਾਂ ਨੂੰ ਸੈੱਟ ਕੀਤਾ ਜਾਵੇ, ਵੀ ਤਾਰਾਂ ਜਿਹੜੀਆਂ ਬਿਨਾਂ ਜ਼ਰੂਰਤ ਦੀ ਤਾਰਾਂ ਨੇ ਉਹ ਲਮਕਦੀਆਂ ਨੇ ਤੇ ਉਹ ਬਿਜਲੀ ਤਾਰਾਂ ਜਦੋਂ ਆਪਸ ਜੁੜਦੀਆਂ ਨੇ ਤੇ ਟਰਾਂਸਫਾਰਮਰ ਦੇ ਟਰਾਂਸਫਰ ਫੁੱਕ ਜਾਂਦੇ ਨੇ, ਜੋ ਕਿ ਗਰਮੀਆਂ ਦੇ ਸੀਜ਼ਨ 'ਚ ਬਹੁਤ ਜ਼ਿਆਦਾ ਪਰੇਸ਼ਾਨੀ ਕਰਦੇ ਨੇ। ਤੇ ਐਮਐਲਏ ਬੱਗਾ ਸਾਹਿਬ ਨੇ ਇਸ ਗੱਲ ਵੱਲ ਪੁਆਇੰਟ ਧਿਆਨ ਕੀਤਾ ਸੀ ਸਰਕਾਰ ਦਾ ਤੇ ਬਹੁਤ ਹੀ ਵਧੀਆ ਪੁਆਇੰਟ ਉਹਨਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ। ਤੇ ਬਾਕੀ ਉਹਨਾਂ ਨੂੰ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਸ ਵੱਲ ਵੀ ਧਿਆਨ ਥੋੜਾ ਹੋਰ ਇੱਥੇ ਥੋੜਾ ਧਿਆਨ ਕੀਤਾ ਜਾਵੇ।
ਸੋ ਕਾਫੀ ਨੁਕਸਾਨ ਜਿਹੜਾ ਹੈ ਹੋਇਆ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਮਾਲ ਦੀ ਜੇ ਆਪਾਂ ਗੱਲ ਕਰੀਏ ਤਾਂ ਸਾਰੇ ਕਾਫੀ ਬੋਰਡ ਜਿਹੜੇ ਨੇ ਦੁਕਾਨਾਂ ਦੇ ਟੁੱਟ ਚੁੱਕੇ ਨੇ, ਕਾਫੀ ਸ਼ੀਸ਼ੇ ਜਿਹੜੇ ਨੇ ਟੁੱਟ ਚੁੱਕੇ ਨੇ। ਭਾਜੀ, ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ ਇਸ ਚੀਜ਼ ਨੂੰ ਕਿ ਬੀਤੀ ਰਾਤ ਤੁਹਾਡੇ ਆਪਣੇ ਲੁਧਿਆਣਾ ਸ਼ਹਿਰ ਦੇ ਵਿੱਚ, ਆਪਣੇ ਤੁਹਾਡੇ ਆਪਣੇ ਮੁਹੱਲੇ ਦੇ ਵਿੱਚ ਇਹ ਹਾਦਸਾ ਜਿਹੜਾ ਹੋਇਆ ਹੈ?
ਦੇਖੋ ਜੀ, ਇਹ ਕਾਰਾਬਾਰਾ ਰੋਡ ਹੈ, ਓਲਡ ਸਬਜ਼ੀ ਮੰਡੀ, ਬਹੁਤ ਮਸ਼ਹੂਰ ਰੋਡ ਹੈ ਇਹ। ਲੇਕਿਨ ਇਹਦੀ ਜਿਹੜੀ ਚੌੜਾਈ ਹੈ ਉਹ 20 ਤੋਂ 22 ਫੁੱਟ ਹੈ। ਜਿਹੜੇ ਹੈਵੀ ਵਹੀਕਲ ਹੈ, ਰਾਤ ਨੂੰ ਜਿਹੜੇ ਚੋਰੀ ਜਾਂਦੇ ਆ ਟਿੱਪਰ ਰੇਤੇ ਦੇ ਖਾਸ ਕਰਕੇ, ਉਹ ਉਹਨਾਂ ਦੀ ਆਵਾਜਾਈ ਕਰਕੇ ਹੀ ਇਹ ਹਾਦਸਾ ਹੋਇਆ ਬਹੁਤ ਵੱਡਾ। ਇਹ ਸ਼ੁਕਰ ਕਰੋ ਰਾਤ ਨੂੰ ਹੋਇਆ, 1:30 ਵਜੇ ਦਾ ਟਾਈਮ ਸੀਗਾ ਵੀ ਪਬਲਿਕ ਮਾਰਕੀਟ ਬੰਦ ਸੀਗੀ। ਜੇ ਇਹੀ ਹਾਦਸਾ ਕਿਤੇ ਦਿਨੇ ਹੋ ਜਾਂਦਾ ਤਾਂ ਜਾਨੀ ਨੁਕਸਾਨ ਬਹੁਤ ਹੋਣਾ ਸੀਗਾ। ਪਰ ਪ੍ਰਮਾਤਮਾ ਦਾ ਸ਼ੁਕਰ ਰਿਹਾ ਇਹ ਰਾਤ ਨੂੰ ਹੋਇਆ। ਲੇਕਿਨ ਅਸੀਂ ਆਪਣੇ ਐਮਐਲਏ ਸਾਹਿਬ ਨੂੰ ਵੀ ਦਰਖਾਸਤ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ ਦਰਖਾਸਤ ਕਰਦੇ ਹਾਂ ਔਰ ਆਪਣੀ ਪੰਜਾਬ ਪੁਲਿਸ ਨੂੰ ਵੀ ਵੀ ਜਿਹੜੇ ਹੈਵੀ ਵਹੀਕਲ ਹੈ ਇਸ ਰੋਡ ਤੋਂ ਪਾਬੰਦੀ ਲਾਈ ਜਾਵੇ, ਕਿਉਂਕਿ ਉਹਨਾਂ ਦਾ ਹਰ ਟਾਈਮ ਖਤਰਾ ਬਣਿਆ ਰਹਿੰਦਾ। ਤੁਹਾਨੂੰ ਪਤਾ ਰਾਤ ਨੂੰ ਡਰਾਈਵਰ ਜਿਹੜੇ ਚੱਲਦੇ ਆ 2 ਨੰਬਰ ਤੇ, ਉਹ ਨਸ਼ਾ ਕਰਕੇ ਚੱਲਦੇ ਆ। ਉਹਨਾਂ ਦੇ ਮੂਹਰੇ ਬੰਦਾ ਵੀ ਆ ਗਿਆ, ਉਹਨਾਂ ਨੇ ਬੰਦਾ ਵੀ ਨਹੀਂ ਬਖਸ਼ਣਾ ਹੈਗਾ। ਇਹ ਤਾਂ ਬਿਜਲੀ ਦਾ ਨੁਕਸਾਨ ਕੀਤਾ ਉਹਨਾਂ ਨੇ। ਜਿਹੜਾ ਮਾਲੀ ਨੁਕਸਾਨ ਹੈ, ਚਾਹੇ ਗਵਰਨਮੈਂਟ ਦਾ ਚਾਹੇ ਪਬਲਿਕ ਦਾ ਹੈ, ਤਾਂ ਪਬਲਿਕ ਦਾ ਹੀ ਹੈ, ਬਹੁਤ ਭਾਰੀ ਹੋਇਆ ਇਹ। ਠੀਕ ਹੈ ਜੀ, ਤੇ ਇਹਦੇ ਕਰਕੇ ਵੀ ਜਾਨੀ ਨੁਕਸਾਨ ਨਹੀਂ ਹੋਇਆ।
ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਦੁਕਾਨਦਾਰਾਂ ਦੇ ਕਹਿੰਦੇ ਵੀ ਸਾਹਮਣੇ ਜਿਹੜੇ ਖੰਭੇ ਸੀਗੇ ਉਹ ਟੁੱਟ ਗਏ, ਉਹਨਾਂ ਦੀ ਦੁਕਾਨ ਦੇ ਵਿੱਚ ਵੱਜੇ ਨੇ, ਕਾਫੀ ਨੁਕਸਾਨ ਜਿਹੜਾ ਹੋਇਆ ਹੈ। ਕਿਸ ਤਰੀਕੇ ਨਾਲ ਤੁਹਾਡਾ ਕਿਹੜਾ ਕਿਹੜਾ ਨੁਕਸਾਨ ਜਿਹੜਾ ਹੋਇਆ?
ਦੇਖੋ ਜੀ, ਨੁਕਸਾਨ ਬਚ ਗਿਆ। ਇੱਕ ਇੱਕ ਪੋਲ ਤਾਂ ਸਿੱਧਾ ਕਿਸੇ ਦੇ ਘਰ ਦੇ ਉੱਪਰ ਹੀ ਡਿੱਗਿਆ ਜਾ ਕੇ, ਉਹਦਾ ਥੋੜਾ ਜਿਹਾ ਆਪਣੇ ਬਨੇਰੇ ਬਨੂਰੇ ਟੁੱਟੇ ਆ, ਹੋਰ ਜ਼ਿਆਦਾ ਨੁਕਸਾਨ ਨਹੀਂ ਹੋਇਆ। ਤੇ ਬਾਕੀ ਇੱਕ ਦੋ ਮਾਰਕੀਟ ਦੇ ਜਿਹੜੇ ਸ਼ਟਰ ਆ ਉਹ ਹੋਏ ਆ ਖਰਾਬ, ਠੀਕ ਹੈ ਕਿ ਨਹੀਂ? ਪਰ ਇਹ ਹੈ ਵੀ ਬਚ ਗਏ। ਜੇ ਉਹੀ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਜੇ ਇਹ ਕੰਮ ਦਿਨੇ ਹੁੰਦਾ ਤੇ ਫਿਰ ਕਾਫੀ ਨੁਕਸਾਨ ਹੋਣਾ ਸੀਗਾ, ਜਾਨੀ ਵੀ ਤੇ ਮਾਲੀ ਵੀ।
ਬਿਲਕੁਲ, ਬਿਜਲੀ ਦਾ ਕੰਮ ਆ, ਕਰੰਟ ਵੀ ਫੇਲ ਸਕਦਾ।
ਦੇਖੋ ਜੀ, ਬਿਜਲੀ ਦਾ ਕੰਮ ਇਹ ਹੈਗਾ ਵੀ ਉਹਦੀ ਗਾਰੰਟੀ ਤਾਂ ਤੁਹਾਨੂੰ ਪਤਾ ਹੀ ਹੈ, ਜਿਹੜੇ ਤਾਰ ਸ਼ਾਰਟ ਹੁੰਦੀ ਹੈ ਕਰੰਟ ਕਿਤੇ ਵੀ ਆ ਸਕਦਾ ਉਹ। ਪਰ ਇਹ ਹੈ ਵੀ ਉਹਦੇ ਨਾਲ ਬਚਾਅ ਹੋ ਗਿਆ। ਤੇ ਅਸੀਂ ਪਹਿਲ ਦੇ ਆਧਾਰ ਤੇ ਸਾਡੇ ਜਿਹੜੇ ਐਮਐਲਏ ਆ ਬੱਗਾ ਜੀ, ਉਹਨਾਂ ਨੂੰ ਅਸੀਂ ਫਟਾਫਟ ਕਿਹਾ ਤੇ ਉਹਨਾਂ ਨੇ ਬਿਜਲੀ ਬੰਦ ਕਰਵਾਈ ਪਿੱਛੋਂ ਤੇ ਸਾਡੇ ਪਹਿਲ ਦੇ ਆਧਾਰ ਤੇ ਕੰਮ ਕੀਤਾ। ਬਿਜਲੀ ਬੋਰਡ ਦੇ ਜਿੰਨੇ ਬੰਦੇ ਸੀਗੇ, ਸਵੇਰੇ 8 ਵਜੇ ਸ਼ੁਰੂ ਹੋ ਗਏ ਸੀਗੇ ਬਿਜਲੀ ਠੀਕ ਕਰਨ ਲਈ। ਹੁਣ ਲੱਗੇ ਹੋਏ ਆ ਬੰਦੇ, 12 ਖੰਭੇ ਟੁੱਟੇ ਆ ਇੱਥੇ ਟੋਟਲ।
12 ਖੰਭੇ?
ਹਾਂਜੀ, ਪਰ ਬਿਜਲੀ ਬੋਰਡ ਨੇ ਲਿਆ ਕੇ 12 ਖੰਭੇ ਇੱਥੇ ਦੇ ਦਿੱਤੇ ਆ। ਹੁਣ ਉਹਨਾਂ ਦੀ ਫਿਟਿੰਗ ਚੱਲ ਰਹੀ ਹੈ। ਉਹਨਾਂ ਨੇ ਸਾਨੂੰ ਵਿਸ਼ਵਾਸਨ ਦਿੱਤਾ ਵੀ ਰਾਤ ਦੇ ਭਾਵੇਂ 12 ਵਜਣ, 1 ਵਜਣ, ਤੁਹਾਡੀ ਲਾਈਟ 12 1 ਵਜੇ ਤੱਕ ਅਸੀਂ ਕਰ ਦਿਆਂਗੇ ਕੰਪਲੀਟ। ਪੁਲਿਸ ਦੇ ਡਰ ਤੋਂ ਟਿੱਪਰ ਉੱਧਰ ਨਹੀਂ ਜਾਂਦੇ ਬਾਈਪਾਸ, ਇਸ ਰੋਡ ਤੋਂ ਨਿਕਲਦੇ ਆ ਚੋਰੀ, ਠੀਕ ਹੈ ਕਿ ਨਹੀਂ? ਬਹਾਦਰ ਕੇ ਰੋਡ ਹੈ, ਨੇੜੇ ਹੀ ਸਤਲੁਜ ਹੈ, ਉੱਥੋਂ ਚੋਰੀ ਹੁੰਦੀ ਹੈ ਮਾਈਨਿੰਗ। ਉੱਥੋਂ ਕਰਦੇ ਕਰਦੇ ਇੱਧਰੋਂ ਰੋਡ ਤੋਂ ਲੰਘਦੇ ਆ ਇਹ, ਤੇ ਜਿਹੜਾ ਇਹਨਾਂ ਨੇ ਫਿਰ ਦੇਖਣਾ ਨਹੀਂ ਹੈ ਕਿਹੜੀ ਤਾਰ ਹੈ, ਕਿਹੜਾ ਖੰਭਾ ਹੈ, ਕਿਹੜਾ ਬੰਦਾ, ਇਹਨਾਂ ਨੇ ਰਗੜਦੇ ਹੀ ਜਾਣਾ ਸਾਰਿਆਂ ਨੂੰ ਫਿਰ। ਇਸ ਕਰਕੇ ਪ੍ਰਸ਼ਾਸਨ ਦੇ ਮੂਹਰੇ ਸਾਡੀ ਬੇਨਤੀ ਹੈ ਦੁਬਾਰਾ ਤੋਂ ਵੀ ਇਹ ਟਿੱਪਰ ਜਿਹੜੇ ਆ ਬੰਦ ਕਰਾਏ ਜਾਣ, ਹੈਵੀ ਵਹੀਕਲ ਖਾਸ ਕਰਕੇ ਇਸ ਰੋਡ ਤੇ।
ਏਰੀਆ ਦੇ ਵਿੱਚ ਲੱਗਦਾ ਨਹੀਂ ਕਿ ਤੁਹਾਡੇ ਏਰੀਆ ਦੇ ਵਿੱਚ ਇੱਕ ਗੇਟ ਵੀ ਜਿਹੜਾ ਲਗਾਉਣਾ ਚਾਹੀਦਾ, ਜੋ ਕਿ ਇੱਕ ਟਾਈਮ ਦੇ ਅਕੋਰਡਿੰਗ ਬੰਦ ਕਰ ਦਿੱਤਾ ਜਾਵੇ, ਤਾਂ ਕਿ ਕੋਈ ਵੀ ਹੈਵੀ ਵਹੀਕਲ ਜਾਂ ਬਾਹਰ ਆਂਦਾ ਹੋਇਆ ਕੋਈ ਵੀ ਵਿਅਕਤੀ ਇੱਧਰੋਂ ਨਾ ਲੰਘ ਸਕੇ?
ਦੇਖੋ ਜੀ, ਗੇਟ ਲਗਾਉਣ ਨਾਲ ਤਾਂ ਦੇਖੋ ਮਾਰਕੀਟ ਵੀ ਡੈੱਡ ਹੁੰਦੀ ਹੈ। ਅਸੀਂ ਤਾਂ ਇਹ ਸਾਰਿਆਂ ਨੇ ਮੀਟਿੰਗ ਕਰਕੇ ਡਿਸਾਈਡ ਕੀਤਾ ਵੀ ਇੱਥੇ 10 ਫੁੱਟ ਦੇ ਉੱਪਰ ਨਾ ਗਾਰਡਰ ਲੱਗੇ ਜਾਣ, ਜਿਹਦੇ 'ਚ ਹੈਵੀ ਵਹੀਕਲ ਦੀ ਆਵਾਜਾਈ ਬੰਦ ਹੋ ਜਾਏਗੀ। ਛੋਟੇ ਵਹੀਕਲ ਹੈ ਜਿੱਦਾਂ ਕਾਰਾਂ, ਹਾਥੀ 407, ਇਹ ਨਿਕਲਣ। ਇਹਦੇ ਨਾਲ ਮਾਰਕੀਟ ਵੀ ਸੇਫ ਰਹੇਗੀ, ਬੰਦੇ ਵੀ ਸੇਫ ਰਹਿਣਗੇ ਤੇ ਸਾਰਾ ਜਿਹੜਾ ਨੁਕਸਾਨ ਆ ਸਾਡੇ ਬਿਜਲੀ ਦਾ ਜਿੱਦਾਂ ਹੁਣ ਹੋਇਆ ਵੀ ਇਹ ਦੁਬਾਰਾ ਆਉਣ ਵਾਲੇ ਟਾਈਮ 'ਚ ਨਹੀਂ ਹੋਏਗਾ। ਠੀਕ ਹੈ, ਸਾਡੀ ਤਾਂ ਪ੍ਰਸ਼ਾਸਨ ਦੇ ਮੂਹਰੇ ਇਹੀ ਬੇਨਤੀ ਹੈ ਵੀ ਇਹ ਸਾਨੂੰ ਐਂਗਲ ਲਗਾ ਕੇ ਦਿੱਤੇ ਜਾਣ ਤੇ ਹਾਂ, ਆਵਾਜਾਈ ਜਿਹੜੀ ਹੈਵੀ ਵਹੀਕਲ ਬੰਦ ਹੋ ਜਾਣਗੇ।
ਸਰ, ਦੱਸੋਗੇ ਹਾਦਸਾ ਜਿਹੜਾ ਹੈ ਕਿੱਥੇ ਹੋਇਆ, ਕਿਹੜਾ ਇਲਾਕਾ ਪੈਂਦਾ?
ਇਹ ਆਪਣੇ ਜਿਹੜਾ ਸਬਜ਼ੀ ਮੰਡੀ ਤੋਂ ਕਾਰਾਬਾਰਾਂ ਨੂੰ ਰੋਡ ਜਾ ਰਿਹਾ।
ਜੀ, ਤੇ ਕਿੰਨੇ ਕੁ ਖੰਭੇ ਜਿਹੜੇ ਨੇ ਟੁੱਟੇ ਨੇ?
16 ਪੋਲ, ਕੇਬਲਾਂ ਡੈਮੇਜ ਹੋ ਗਈਆਂ, ਏਸੀ ਐਸਆਰ ਕਾਫੀ ਖਰਾਬ ਹੋ ਗਿਆ।
ਹਾਂ, ਤੇ ਕਿੰਨੇ ਵਜੇ ਜਿਹੜੀ ਲਾਈਟ ਆ ਉਹ ਬੰਦ ਕੀਤੀ ਸੀ?
ਉਹ ਤਾਂ ਰਾਤ 1:30 ਵਜੇ ਦੀ ਬੰਦ ਆ।
1:30 ਵਜੇ ਦੀ ਬੰਦ ਹੈ ਤੇ
ਕੰਮ ਸਵੇਰੇ 8 ਵਜੇ ਚਾਲੂ ਹੋ ਗਿਆ।
ਅੱਛਾ, ਤੇ ਕਿੰਨੇ ਵਜੇ ਤੱਕ ਇਹਨਾਂ ਨੂੰ ਜਿਹੜੇ ਮੁੜ ਕੇ ਲਾਈਟਾਂ ਮਿਲ ਜਾਣਗੀਆਂ?
2-3 ਵਜੇ ਤੱਕ ਰਾਤ।
ਤੇ ਜਿਹੜਾ ਇਹ ਕੰਮ ਆ ਖੰਭਿਆਂ ਦਾ, ਕਿੰਨੇ ਟਾਈਮ ਤੱਕ ਜਿਹੜਾ ਪੂਰਾ ਹੋ ਜਾਊਗਾ?
ਰਾਤ 2-3 ਵਜੇ ਤੱਕ ਹੋਰ ਕਹਿ ਤਾਂ ਰਹੇ ਆ, ਲੱਗੇ ਹੋਏ ਆ ਬਾਕੀ।
ਪੂਰੇ?